ਤੇ ਹੈ ਕਿ ਉਹ ਇਲੈਕਸ਼ਨ ਵਿੱਚ ਲਾ ਦੇ ਹੁਣ ਮੈਂ ਕਿਸੇ ਦੇ ਦੇਣੇ ਪੈਸੇ ਕਹਿੰਦਾ ਨਾ ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ ਮੈਂ ਕਿਹਾ ਤੂੰ ਬਾਈ ਜੀ ਨੂੰ ਰੈਂਟ ਦੇ ਤੂੰ ਹੀ ਦੱਸ ਦੇ ਕੀ ਕਰ ਰਿਹਾ ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ ਤੇ ਲਿਖੇ ਵਿੱਚ ਨਾ ਆਓ ਮੇਰੇ ਪਾਸੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਪਿਓ ਨਿਸ਼ਾਨ ਤੁਹਾਡਾ ਹੋ ਜਾਣਾ ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ ਸਕਰੀਨਸ਼ਾਟ ਬੀਜੀਪੀ ਨੂੰ ਭੇਜਦਾ ਡੀਆਈਜੀ ਨੂੰ ਭੇਜਤਾ ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲਬਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਬਾਰੇ ਉਹਨਾਂ ਦਾ ਵਿੱਚ ਟੈਲੀਫੋਨ ਆਇਆ ਤਿੰਨ ਚਾਰ ਵਾਰ ਆਇਆ ਉਹਨਾਂ ਦਾ ਜਦ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ ਇਹ ਹੋਣਾ ਨਹੀਂ ਕੰਮ ਉਹ ਤਾਂ ਹਟ ਗਏ ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕੀ ਕਰ ਰਹੀ ਹੈ ਦੇ ਹੈ ਕਿ ਦਿਓ ਲੈ ਕਿਰਤਲਾ ਦੇ ਮੁੰਮੈਂ ਕਿਤੇ ਜਿਹੜੇ ਪੈਸੇ ਕਹਿੰਦਾ ਨਾ ਜੀ ਤੇ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ ਮੈਂ ਕਿਹਾ ਤੁਹਾਨੂੰ ਬਾਈ ਜੀ ਨੂੰ ਰੈਂਟ ਤੇ ਤੁਸੀਂ ਦੱਸਦੇ ਕੀ ਕਰ ਰਹਾ ਹੈ ਕਹਿੰਦਾ 2 ਕਰੋੜ ਤੋਂ ਡੇਢ ਹੀ ਪੈਣਾ ਲੈ ਗਿਆ ਤੁਸੀਂ ਗਲਤ ਟਾਈਲ ਕਰ ਲਿਆ ਨਾ ਤੇ ਲੇਖੇ ਵਿੱਚ ਨਾ ਆਓ ਮੇਰੇ ਬਾਦੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਪਿਓ ਨਿਸ਼ਾਨ ਤੁਹਾਡਾ ਹੋ ਜਾਣਾ ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ ਸਕਰੀਨ ਸ਼ਾਟ বিজেপি ਨੂੰ ਭੇਜਦਾ ਡੀਆਈਜੀ ਨੂੰ ਭੇਜਤਾ ਅੱਜ ਤੱਕ ਮੈਨੂੰ ਡੀਜੀਸੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲ ਬਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਬਾਰੇ ਉਹਨਾਂ ਦਾ ਵੀ ਟੈਲੀਫੋਨ ਆਇਆ ਤਿੰਨ ਚਾਰ ਵਾਰ ਆਇਆ ਉਹਨਾਂ ਦਾ ਜਦ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ ਇਹ ਹੁਣਾ ਨਹੀਂ ਕੰਮ ਉਹ ਤਾਂ ਹਟ ਗਏ ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕੀ ਕਰ ਰਹੀ ਹੈ ਦੇ ਹੈ ਕਿ ਉਹ ਲੈ ਕੇ ਰਖਣਾ ਦੇ ਮूण ਮੈਂ ਕਿੱਥੇ ਦੇਣੇ ਪੈਸੇ ਕਹਿੰਦਾ ਨਾ ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ ਮੈਂ ਕਿਹਾ ਤਾਂ ਬਾਈ ਜੀ ਉਹ ਰੇਟ ਤੇ ਕੁਝ ਦੱਸ ਦੇ ਕੀ ਕਰਾਂ ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ ਲੈ ਗਿਆ ਤੁਸੀਂ ਗੱਤ ਟਾਇਲ ਕਰਦੇ ਆ ਫੇ ਲੇਖੇ ਵਿੱਚ ਨਾ ਆਓ ਮੇਰੇ ਪਾਸੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਪਿਓ ਨਿਸ਼ਾਨ ਤੁਹਾਡਾ ਹੋ ਜਾਣਾ ਹੈ ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ ਸਕਰੀਨ ਸ਼ਾਟ ਬੀਜੀਪੀ ਨੂੰ ਭੇਜਦਾ डीआईजी ਨੂੰ ਪੇਰਦਾ ਅੱਜ ਤੱਕ ਮਨੂੰ ਡੀਜੀਪੀ ਆ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲ ਬਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਬਾਰਾ ਉਹਨਾਂ ਦਾ ਵੀ ਟੈਲੀਫੋਨ ਆਇਆ 3-4 ਵਾਰ ਆਇਆ ਉਹਨਾਂ ਨਾਲ ਜਿਵੇਂ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ ਹੋ ਇਹ ਹੁਣ ਆ ਨਹੀਂ ਕੰਮ ਉਹ ਤਾਂ ਹਟ ਗਏ ਲੇਕਿਨ ਆਪਣੀ ਕੋਈ ਪੁਲਿਸ ਹੈ ਇਹ ਕੀ ਕਰ ਰਹੀ ਹੈ ਦੇ ਹੈਗੇ ਕਹਿੰਦੇ ਉਹ ਲੈ ਕੇ ਬਿਲਾਦੇ ਹੁਣ ਮੈਂ ਕਿਤੇ ਜਿਹੜੇ ਪੈਸੇ ਕਹਿੰਦਾ ਨਾ ਜੀ ਇਹ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ ਮੈਂ ਕਿਹਾ ਤਾਂ ਬਾਈ ਜੀ ਨੂੰ ਰੈੱਡ ਤੇ ਤੁਸੀਂ ਦੱਸਦੇ ਕੀ ਕਰਾਂ ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ ਲੈ ਗਿਆ ਤੁਸੀਂ ਗਲਤ ਟਾਈਲ ਕਰ ਲਿਆ ਲੈ ਕੇ ਵਿੱਚ ਨਾ ਆਓ ਮੇਰੇ ਕੋਲਦੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਪਿਓ ਨੁਕਸਾਨ ਤੁਹਾਡਾ ਹੋ ਜਾਣਾ ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ ਸਕਰੀਨ ਸ਼ਾਟ ਬੀਜੀਪੀ ਨੂੰ ਭੇਜਦਾ डीआईजी ਨੂੰ ਪੇਤਾ ਅੱਜ ਤੱਕ ਮਾਨੂੰ ਡੀਜੀਪੀ ਆ ਡੀਆਜ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਅਗਨਵਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਬਾਰਾ ਉਹਨਾਂ ਦਾ ਕੋਈ ਟੈਲੀਫੋਨ ਆਇਆ 3-4 ਵਾਰ ਆਇਆ ਉਹਨਾਂ ਨੇ ਜਲੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਤੁਸੀਂ ਗਲਤ ਪੰਗੇ ਲੈ ਰਹੇ ਇਹ ਹੁਣਾਂ ਨਹੀਂ ਕੰਮ ਉਹ ਤਾਂ ਹਟ ਗਏ ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕੀ ਕਰ ਰਹੀ ਹੈ ਦੇ ਹੈਗੇ ਕਿ ਉਹ ਲੈ ਕੇ ਖਿਲਾ ਦੇ ਹੁਣ ਮੈਂ ਕਿੱਥੇ ਜਿਹੜੇ ਪੈਸੇ ਕਹਿੰਦਾ 나 ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ ਮੈਂ ਕਿਹਾ ਤੁਹਾਨੂੰ ਬਾਈ ਜੀ ਨੂੰ ਰੈਂਟ ਤੇ ਪੂਰੀ ਦੱਸ ਦੇ ਕੀ ਕਰਾਂ ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ ਲੈ ਗਿਆ ਤੁਸੀਂ ਗੱਲ ਟਾਇਲ ਕਰ ਲਿਆ ਪਹਿਲੇ ਕੇ ਵਿੱਚ ਨਾ ਆਓ ਮੇਰੇ ਕੋਲਦੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਪਿਓ ਨੁਕਸਾਨ ਤੁਹਾਡਾ ਹੋ ਜਾਣਾ ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ ਸਕਰੀਨ ਸ਼ਾਟ ਬੀਜੀਪੀ ਨੂੰ ਭੇਜਦਾ डीआईजी ਨੂੰ ਭੇਜਤਾ ਅੱਜ ਤੱਕ ਮਨੂੰ ਡੀਜੀਪੀ ਆ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲ ਬਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਬਾਰਾ ਉਹਨਾਂ ਦਾ ਵੀ ਟੈਲੀਫੋਨ ਆਇਆ 3-4 ਵਾਰ ਆਇਆ ਉਹਨਾਂ ਨੂੰ ਜਦੋਂ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ ਹੋ ਇਹ ਹੁਣ ਆ ਨਹੀਂ ਕੰਮ ਉਹ ਤਾਂ ਹਟ ਗਏ ਲੇਕਿਨ ਆਪਣੀ ਕੀ ਪੁਲਿਸ ਹੈ ਇਹ ਕੀ ਕਰ ਰਹੀ ਹੈ ਦੇ ਹੈ ਕਿ ਉਹ ਲੈ ਕੇ ਦਿਲਾ ਦੇ ਹੁਣ ਮੈਂ ਕਿਤੇ ਦੇਣੇ ਪੈਸੇ ਕਹਿੰਦਾ 나 ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ ਮੈਂ ਤਾਂ ਬਾਈ ਜੀ ਨੂੰ ਰੈੱਡ ਤੇ ਤੂੰ ਹੀ ਦੱਸ ਦੇ ਕੀ ਕਰਨਾ ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ ਲੈ ਗਿਆ ਤੁਸੀਂ ਗਲਤ ਟਾਈਲ ਕਰ ਲਿਆ ਤੇ ਲੇਖੇ ਵਿੱਚ ਨਾ ਆਓ ਮੇਰੇ ਪਾਸੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਪਿਓ ਨਿਸ਼ਾਨ ਤੁਹਾਡਾ ਹੋ ਜਾਣਾ ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ ਸਕਰੀਨ ਸ਼ਾਟ ਬੀਜੀਪੀ ਨੂੰ ਭੇਜਦਾ डीआईजी ਨੂੰ ਭੇਜਤਾ ਅੱਜ ਤੱਕ ਮਾਨੂੰ ਡੀਜੀਪੀ ਆ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲ ਬਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਬਾਰਾ ਉਹਨਾਂ ਦਾ ਕੋਈ ਟੈਲੀਫੋਨ ਆਇਆ 3-4 ਵਾਰ ਆਇਆ ਉਹਨਾਂ ਨਾਲ ਜਲੇ ਹੋਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਹੋਏ ਤੁਸੀਂ ਗਲਤ ਪੰਗੇ ਡੇ ਰਹੇ ਇਹ ਹੁਣਾਂ ਨਹੀਂ ਕੰਮ ਉਹ ਤਾਂ हट ਗਏ ਲੇਕਿਨ ਆਪਣੀ ਕੀ ਪੁਲਿਸ ਹੈ ਇਹ ਕੀ ਕਰ ਰਹੀ ਹੈ ਇਹ ਹੈ ਕਿ ਉਹ ਇਲੈਕਸ਼ਨ ਚਲਾ ਦੇ ਉਹ ਮੈਂ ਕਿਤੇ ਜਿਹੜੇ ਪੈਸੇ ਕਹਿੰਦਾ 나 ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ ਮੈਂ ਕਿਹਾ ਤੋਂ ਬਾਈ ਜੀ ਹੋ ਰਹਿ ਤਾਂ ਕੋਈ ਦੱਸ ਦੇ ਕੀ ਕਰਾਂ ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ ਲੈ ਗਿਆ ਤੁਸੀਂ ਗਲਤ ਟਾਈਲ ਕਰ ਲਿਆ ਤੇ ਲੇਕੇ ਵਿੱਚ ਨਾ ਆਓ ਮੇਰੇ ਕੋਲਦੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਪਿਓ ਨੁਕਸਾਨ ਤੁਹਾਡਾ ਹੋ ਜਾਣਾ ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ ਸਕਰੀਨ ਸ਼ਾਟ ਬੀਜੀਪੀ ਨੂੰ ਭੇਜਦਾ ਡੀਆਈਜੀ ਨੂੰ ਭੇਜਤਾ ਅੱਜ ਤੱਕ ਮੈਨੂੰ ਡੀਜੀਸੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕੀ ਗੱਲਬਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਬਾਰੇ ਉਹਨਾਂ ਦਾ ਵੀ ਟੈਲੀਫੋਨ ਆਇਆ ਤਿੰਨ ਚਾਰ ਵਾਰ ਆਇਆ ਉਹਨਾਂ ਦਾ ਜਦ ਇਹ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ ਇਹ ਹੁਣਾ ਨਹੀਂ ਕੰਮ ਉਹ ਤਾਂ ਹਟ ਗਏ ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕੀ ਕਰ ਰਹੀ ਹੈ ਇਹ ਹੈਗੇ ਕਿ ਉਹ ਲੈਕਚਰ ਵਿੱਚ ਲਾਦੇ ਉਹ ਮੈਂ ਕਿਤੇ ਦੇਨੇ ਪੈਸੇ ਕਹਿੰਦਾ 나 ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਭਾਈ ਜੀ ਨਾਲ ਗੱਲ ਕਰਾਵਾਂ ਮੈਂ ਕਿਹਾ ਤੂੰ ਭਾਈ ਜੀ ਨੂੰ ਐਂਦਾ ਤੂੰ ਹੀ ਦੱਸ ਦੇ ਕੀ ਕਰਨਾ ਕਹਿੰਦਾ 2 ਕਰੋੜ ਤੋਂ ਡੇਢ ਹੀ ਪੈਣਾ ਲੈ ਗਿਆ ਤੁਸੀਂ ਗੱਲ ਟਾਇਲ ਕਰਦੇ ਆ